ਹਾਂ, ਰਾਧੇਸ਼ਾਮ ਮੀਣਾ ਹੈਗਾ ਤੇ ਮੈਂ ਆਪਣੇ ਰੇਲਵੇ EMPLOYEE ਹੈਗਾ, TRD colony ਜਿਹੜੇ Firozpur ਕੈਂਟ ਰੇਲਵੇ ਸਟੇਸ਼ਨ ਦੇ ਨਾਲ ਪੈਂਦੀ ਹੈ। ਤੇ ਅੱਜ ਆਪਣੀ ਕਲੋਨੀ ਦੇ ਵਿੱਚ ਦੋ ਘਰਾਂ 'ਚ ਚੋਰੀ ਹੋਈ ਹੈ, ਤਾਲੇ ਟੁੱਟੇ ਹੈ ਤੇ ਕਾਫੀ ਨੁਕਸਾਨ ਵੀ ਹੋ ਗਿਆ। ਉਹਨਾਂ ਦੀ ਜਵੈਲਰੀ ਵੀ ਮੈਡਮ ਦੀ ਉਹ ਚੱਲ ਗਈ ਹੈ ਤੇ ਬਾਕੀ ਨਾਲ ਦੇ ਉਹਨਾਂ ਦੇ ਗੁਆਂਢੀ ਹੈਗੇ ਆਪਣੇ ਇੰਦਰਜੀਤ ਜੀ, ਉਹਨਾਂ ਦੇ ਵੀ 10,000 ਰੁਪਏ ਕੈਸ਼, 10-12 ਹਜ਼ਾਰ ਰੁਪਏ ਕੈਸ਼ ਸੀਗੇ, ਉਹ ਵੀ ਚੱਲ ਗਏ ਹੈ। ਤੇ ਇੱਥੇ ਜੀ ਘੱਟ ਤੋਂ ਘੱਟ ਇਹ ਛੇਵੀਂ ਸੱਤਵੀਂ ਘਟਨਾ ਹੈਗੀ। ਪੰਜ ਛੇ ਵਾਰ ਪਹਿਲੇ ਵੀ ਇੱਥੇ ਚੋਰੀਆਂ ਹੋ ਚੁੱਕੀਆਂ ਨੇ, ਮੋਟਰਸਾਈਕਲ ਦੇ ਤਾਲੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਥੇ ਬੜਾ ਬੁਰਾ ਹਾਲ ਹੈ ਜੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨਾ ਵੀ ਹੋ ਸਕੇ ਉਨਾ ਪੂਰਾ ਅੰਕੁਸ਼ ਲਾਈਏ ਇਹਨਾਂ ਉਹ ਜਿਹੜੇ ਘਟਨਾਵਾਂ ਹੋ ਰਹੀਆਂ ਇਹਨਾਂ 'ਤੇ, ਤੇ ਪੂਰੀ ਕਾਨੂੰਨੀ ਕਾਰਵਾਈ ਕਰੀਏ। ਤੇ ਅਸੀਂ ਦੇਖੋ ਜੀ ਮੁਲਾਜ਼ਮ ਬੰਦੇ ਆ, ਅਸੀਂ ਡਿਊਟੀ ਕਰੀਏ ਕਿ ਕੀ ਕਰੀਏ, ਹੈਂ? ਅਸੀਂ ਤਾਂ ਮਜਬੂਰ ਹੈਗੇ। ਤੇ ਨਾਲੇ ਇੱਥੇ ਆਪਣੇ ਇਹ ਪੁਲ ਪੈਂਦਾ ਹੈ, ਇੱਥੇ ਆਪਣੇ ਸਾਰੀ ਦਿਹਾੜੀ ਡੈਕ ਡੂਕ ਵੱਜਦੇ ਰਹਿੰਦੇ ਆ, ਠੀਕ ਹੈ। ਤੇ ਨਾਲੇ ਫਿਰ ਟ੍ਰੈਫਿਕ ਦੀ ਵੀ ਆਵਾਜ਼ ਹੈ ਤੇ ਸਾਰੀ ਦਿਹਾੜੀ ਅਸੀਂ ਡਿਸਟਰਬ ਰਹਿੰਦੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜਾ ਇਸ ਮਤਲਬ ਕਿ ਜੋ ਵੀ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
कॉलोनी की सेफ्टी बढ़ाई जाए।
किसने भी इस घटना को अंजाम दिया, तुरंत उनको गिरफ्तार किया जाए और हमारी जो TRD colony, railway colony, इसकी सेफ्टी की जाए, इसमें CCTV provide कराए जाएं। साथ में रेल प्रशासन से भी मैं विनती करता हूँ कि इसमें या तो CCTV कैमरे या फिर चौकीदार वगैरह नियुक्त किए जाएं और यहाँ पे मतलब कि RPF या GRP की गश्त बढ़ाई जाए, ये मेरी विनती।
पहले भी मोटरसाइकिलों के ताले टूट चुके हैं यहाँ पे।
मैं ड्यूटी पे गया था टावर वगैरह, तो ये उमेश सर का फ़ोन आया कि रामफेर जी, आप कहाँ हो? मैं जी टावर पे हूँ। तो उसके बाद में बोला कि यार, मेरा भी कुंडी टूटी है, आपकी भी कुंडी टूटी है। तो मैं यहाँ आ गया था, मक्खू से यहाँ आ गया था, ठीक, मतलब Firozpur में। फिर मैं टावर से सीधा आया यहाँ, जब आके देखा तो कुंडी टूटी हुई। और ये पंकज सर और ये सब, प्रशांत सर और ये उमेश सर, ये देखा, बाहर की भी टूटी हुई है, अंदर की भी टूटी हुई है। वो इस कमरा, वो कपड़े, वो जो क्या नाम है, अलमारी वगैरह सब खुला हुआ था और बैग से कपड़े कपड़े निकले।
ਮੰਗ क्या करते हो प्रशासन से?
मांग सर, कोई कैमरा, वो क्या नाम है, कैमरा वगैरह लगे या कोई चौकीदार की आप हो तो कम से कम सेफ्टी तो हो सर।
ਇਸ ਤਰ੍ਹਾਂ ਦਰਖਾਸਤਾਂ ਆਈਆਂ ਸਾਨੂੰ ਥਾਣੇ ਦਿੱਤੀਆਂ, ਇਹ ਮੁਲਾਜ਼ਮ ਦੋ ਰੇਲਵੇ ਦੇ ਆ ਕੁਆਟਰ ਹੈਗੇ ਇਹਨਾਂ ਦੇ ਨਾਲ ਪੁਲ ਦੇ ਨਾਲ ਥੱਲੇ ਬਣੇ ਆ। ਉੱਥੇ ਹੁਣ ਸਰਕਾਰ ਵੀ ਇੱਕ ਚੋਰੀ ਹੋਈ ਕਿੰਨਾ ਘਰੇਲੂ ਇਸ ਤਰ੍ਹਾਂ ਕੋਈ ਜਵੈਲਰੀ ਚੋਰੀ ਹੋਈ, ਕੋਈ ਕੈਸ਼ ਚੋਰੀ ਹੋਇਆ ਹੋਇਆ। ਉਹੀ ਥਾਣੇ ਮੌਕੇ ਤੇ ਆਏ ਵੈਰੀਫਾਈ ਕਰਦੇ ਪਏ ਆ। ਬਾਕੀ ਜਿੰਨੀ ਕੋਸ਼ਿਸ਼ ਹੁੰਦੀ ਸੀ ਜਲਦੀ ਇਹਨਾਂ ਨੂੰ ਟ੍ਰੇਸ ਕਰਕੇ ਬਣਦੀ ਕਾਰਵਾਈ ਕਰਾਂਗੇ।
ਭਾਜੀ, ਕਿੰਨੇ ਘਰਾਂ 'ਚ ਚੋਰੀ ਹੋਈ ਜੀ ਇਹ?
ਇਹ ਦੋ ਘਰ ਨੇ ਇਹਨਾਂ ਆਮਣੇ ਸਾਹਮਣੇ, ਦੋ ਕੁਆਟਰ ਨੇ ਆਮਣੇ ਸਾਹਮਣੇ ਦੇ ਮੁਲਾਜ਼ਮ ਨੇ। ਇਹ ਡਿਊਟੀ ਗਏ, ਡਿਊਟੀ ਤੋਂ ਵਾਪਸ ਆਏ, ਜਦੋਂ ਆ ਕੇ ਚੈੱਕ ਕੀਤਾ ਨੇ, ਉਹ ਫਿਰ ਇਹਨਾਂ ਦੇ ਤਾਲੇ ਟੁੱਟੇ ਕਮਰਿਆਂ ਦੇ, ਕਰ ਇਹਨਾਂ ਦੇ ਮੇਨ ਦਰਵਾਜ਼ਿਆਂ ਦੇ ਚੈੱਕ ਕੀਤਾ। ਇੱਕ ਦੇ ਘਰ 10 20 ਹਜ਼ਾਰ ਕੈਸ਼ ਆ, ਦੂਜੇ ਦੀ ਪੜਤਾਲ ਕਰਦੇ ਪਏ ਕਿੰਨਾ ਉਹਨਾਂ ਕੋਈ ਜਵੈਲਰੀ ਹੈਗੀ ਉਹਨਾਂ ਦੀ, ਉਹ ਵੇਖਦੇ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ, ਉਹ ਚੈੱਕ ਕਰਦੇ ਫਿਰ ਜੋ ਬਣਦੀ ਕਾਰਵਾਈ ਕਰਾਂਗੇ।
ਪਤਾ ਲੱਗਿਆ ਕਿੰਨੇ ਕਿੱਥੇ ਤੱਕ ਦੀ ਚੋਰੀ ਹੋਈ ਜੀ?
ਨਹੀਂ, ਇਹ ਪੜਤਾਲ ਕਰ ਰਹੇ ਆ ਜੀ।
ਹਾਂ, ਰਾਧੇਸ਼ਾਮ ਮੀਣਾ ਹੈਗਾ ਤੇ ਮੈਂ ਆਪਣੇ ਰੇਲਵੇ EMPLOYE ਹੈਗਾ, TRD colony ਜਿਹੜੇ Firozpur ਕੈਂਟ ਰੇਲਵੇ ਸਟੇਸ਼ਨ ਦੇ ਨਾਲ ਪੈਂਦੀ ਹੈ। ਤੇ ਅੱਜ ਆਪਣੀ ਕਲੋਨੀ ਦੇ ਵਿੱਚ ਦੋ ਘਰਾਂ 'ਚ ਚੋਰੀ ਹੋਈ ਹੈ, ਤਾਲੇ ਟੁੱਟੇ ਹੈ ਤੇ ਕਾਫੀ ਨੁਕਸਾਨ ਵੀ ਹੋ ਗਿਆ। ਉਹਨਾਂ ਦੀ ਜਵੈਲਰੀ ਵੀ ਮੈਡਮ ਦੀ ਉਹ ਚੱਲ ਗਈ ਹੈ ਤੇ ਬਾਕੀ ਨਾਲ ਦੇ ਉਹਨਾਂ ਦੇ ਗੁਆਂਢੀ ਹੈਗੇ ਆਪਣੇ ਇੰਦਰਜੀਤ ਜੀ, ਉਹਨਾਂ ਦੇ ਵੀ 10,000 ਰੁਪਏ ਕੈਸ਼, 10-12 ਹਜ਼ਾਰ ਰੁਪਏ ਕੈਸ਼ ਸੀਗੇ, ਉਹ ਵੀ ਚੱਲ ਗਏ ਹੈ। ਤੇ ਇੱਥੇ ਦੀ ਘੱਟ ਤੋਂ ਘੱਟ ਇਹ ਛੇਵੀਂ ਸੱਤਵੀਂ ਘਟਨਾ ਹੈਗੀ। ਪੰਜ ਛੇ ਵਾਰ ਪਹਿਲੇ ਵੀ ਇੱਥੇ ਚੋਰੀਆਂ ਹੋ ਚੁੱਕੀਆਂ ਨੇ, ਮੋਟਰਸਾਈਕਲ ਦੇ ਤਾਲੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਥੇ ਬੜਾ ਬੁਰਾ ਹਾਲ ਹੈ ਜੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨਾ ਵੀ ਹੋ ਸਕੇ ਉਨਾ ਪੂਰਾ ਅੰਕੁਸ਼ ਲਾਈਏ ਇਹਨਾਂ ਉਹ ਜਿਹੜੇ ਘਟਨਾਵਾਂ ਹੋ ਰਹੀਆਂ ਇਹਨਾਂ 'ਤੇ ਤੇ ਪੂਰੀ ਕਾਨੂੰਨੀ ਕਾਰਵਾਈ ਕਰੀਏ। ਤੇ ਅਸੀਂ ਦੇਖੋ ਜੀ ਮੁਲਾਜ਼ਮ ਬੰਦੇ ਆ, ਅਸੀਂ ਡਿਊਟੀ ਕਰੀਏ ਕਿ ਕੀ ਕਰੀਏ, ਹੈਂ? ਅਸੀਂ ਤਾਂ ਮਜਬੂਰ ਹੈਗੇ। ਤੇ ਨਾਲੇ ਇੱਥੇ ਆਪਣੇ ਇਹ ਪੁਲ ਪੈਂਦਾ ਹੈ, ਇੱਥੇ ਆਪਣੇ ਸਾਰੀ ਦਿਹਾੜੀ ਡੈਕ ਡੂਕ ਵੱਜਦੇ ਰਹਿੰਦੇ ਆ, ਠੀਕ ਹੈ। ਤੇ ਨਾਲੇ ਫਿਰ ਟ੍ਰੈਫਿਕ ਦੀ ਵੀ ਆਵਾਜ਼ ਹੈ ਤੇ ਸਾਰੀ ਦਿਹਾੜੀ ਅਸੀਂ ਡਿਸਟਰਬ ਰਹਿੰਦੇ ਆ। ਤੇ ਅਸੀਂ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
प्रशासन से
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜਾ ਇਸ ਮਤਲਬ ਕਿ ਜੋ ਵੀ किसने भी इस घटना को अंजाम दिया, तुरंत उनको गिरफ्तार किया जाए और हमारी जो TRD colony, railway colony, इसकी सेफ्टी की जाए, इसमें CCTV provide कराए जाएं।
तो कॉलोनी की सेफ्टी बढ़ाई जाए।
साथ में रेल प्रशासन से भी मैं विनती करता हूँ कि इसमें या तो CCTV कैमरे या फिर चौकीदार वगैरह नियुक्त किए जाएं और यहाँ पे मतलब कि RPF या GRP की गश्त बढ़ाई जाए, ये मेरी विनती।
पहले भी मोटरसाइकिलों के ताले टूट चुके हैं यहाँ पे।
मैं ड्यूटी पे गया था टावर पे, तो ये उमेश सर का फ़ोन आया कि रामसेवक जी आप कहाँ हो? मैं जी टावर पे हूँ। तो उसके बाद में बोला कि यार मेरा भी कुंडी टूटी है, आपकी भी कुंडी टूटी है। तो मैं यहाँ आ गया था, मक्खू से यहाँ आ गया था, ठीक मतलब Firozpur में। फिर मैं टावर से सीधा आया यहाँ, जब आके देखा तो कुंडी टूटी हुई।
और ये पंकज सर और ये सब प्रशांत सर और ये उमेश सर ने देखा, बाहर की भी टूटी हुई है, अंदर की भी टूटी हुई है। तो इस कमरा वो कपड़े वो जो क्या नाम है अलमारी वगैरह सब खुला हुआ था और बैग से कपड़े कपड़े निकले थे।
ਮੰਗ ਕਿਆ ਕਰਦੇ ਹੋ ਪ੍ਰਸ਼ਾਸਨ ਸੇ?
मांग सर कोई कैमरा वो क्या नाम है कैमरा वगैरह लगे या कोई चौकीदार भी हो तो कम से कम सेफ्टी तो हो सर।
ਇਸ ਤਰ੍ਹਾਂ ਦਰਖਾਸਤਾਂ ਚ ਆਈਆਂ ਸਾਨੂੰ ਥਾਣੇ ਦਿੱਤੀਆਂ, ਇਹ ਮੁਲਾਜ਼ਮ ਦੋ ਰੇਲਵੇ ਦੇ ਆਹ ਕੁਆਟਰ ਹੈਗੇ ਇਹਨਾਂ ਦੇ ਨਾਲ ਪੁਲ ਦੇ ਨਾਲ ਥੱਲੇ ਬਣੇ ਆ। ਉੱਥੇ ਹੁਣ ਸਰਕਾਰ ਵੀ ਇੱਕ ਚੋਰੀ ਹੋਈ ਕਿੰਨਾ ਘਰੇ ਕੋਈ ਸਾਡੇ ਕੋਈ ਜਵੈਲਰੀ ਚੋਰੀ ਹੋਈ, ਕੋਈ ਕੈਸ਼ ਚੋਰੀ ਹੋਇਆ ਥੋੜ੍ਹਾ ਜਿਹਾ। ਉਹੀ ਥਾਣੇ ਮੌਕੇ ਤੇ ਆਏ ਵੈਰੀਫਾਈ ਕਰਦੇ ਪਏ ਆ। ਬਾਕੀ ਜਿੰਨੀ ਕੋਸ਼ਿਸ਼ ਹੁੰਦੀ ਸੀ ਜਲਦੀ ਇਹਨਾਂ ਨੂੰ ਟ੍ਰੇਸ ਕਰਕੇ ਬਣਦੀ ਕਾਰਵਾਈ ਕਰਾਂਗੇ।
ਭਾਜੀ, ਕਿੰਨੇ ਘਰਾਂ 'ਚ ਚੋਰੀ ਹੋਈ ਜੀ ਇਹ?
ਇਹ ਦੋ ਘਰ ਨੇ ਇਹਨਾਂ ਆਹਮਣੇ ਸਾਹਮਣੇ ਦੋ ਕੁਆਟਰ ਨੇ, ਆਹਮਣੇ ਸਾਹਮਣੇ ਦੇ ਮੁਲਾਜ਼ਮ ਨੇ। ਇਹ ਡਿਊਟੀ ਗਏ, ਡਿਊਟੀ ਤੋਂ ਵਾਪਸ ਆਏ ਜਦੋਂ ਆ ਕੇ ਚੈੱਕ ਕੀਤਾ ਨੇ, ਉਹ ਫਿਰ ਇਹਨਾਂ ਦੇ ਤਾਲੇ ਟੁੱਟੇ ਕਮਰਿਆਂ ਦੇ, ਇੱਕ ਇਹਨਾਂ ਦੇ ਮੇਨ ਦਰਵਾਜ਼ਿਆਂ ਦੇ। ਚੈੱਕ ਕੀਤਾ, ਇੱਕ ਦੇ ਘਰ 10-20 ਹਜ਼ਾਰ ਕੈਸ਼ ਆ, ਦੂਜੇ ਦੀ ਪੜਤਾਲ ਕਰਦੇ ਵੀ ਕਿੰਨਾ ਉਹਨਾਂ ਕੋਈ ਜਵੈਲਰੀ ਹੈਗੀ ਉਹਨਾਂ ਦੀ, ਉਹ ਵੇਖਦੇ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ, ਉਹ ਚੈੱਕ ਕਰਦੇ ਫਿਰ ਜੋ ਬਣਦੀ ਕਾਰਵਾਈ ਕਰਾਂਗੇ।
ਪਤਾ ਲੱਗਿਆ ਕਿੰਨੇ ਕਿੱਥੇ ਤੱਕ ਦੀ ਚੋਰੀ ਹੋਈ ਜੀ ਅਜੇ?
ਨਹੀਂ, ਇਹ ਪੜਤਾਲ ਕਰ ਰਹੇ ਆ ਜੀ। ਇਸ ਤਰ੍ਹਾਂ ਦਰਖਾਸਤਾਂ ਚ ਆਈਆਂ ਸਾਨੂੰ ਥਾਣੇ ਦਿੱਤੀਆਂ, ਇਹ ਮੁਲਾਜ਼ਮ ਦੋ ਰੇਲਵੇ ਦੇ ਆਹ ਕੁਆਟਰ ਹੈਗੇ ਇਹਨਾਂ ਦੇ ਨਾਲ ਪੁਲ ਦੇ ਨਾਲ ਥੱਲੇ ਬਣੇ ਆ। ਉੱਥੇ ਹੁਣ ਸਰਕਾਰ ਵੀ ਇੱਕ ਚੋਰੀ ਹੋਈ ਕਿੰਨਾ ਘਰੇ ਕੋਈ ਸਾਡੇ ਕੋਈ ਜਵੈਲਰੀ ਚੋਰੀ ਹੋਈ, ਕੋਈ ਕੈਸ਼ ਚੋਰੀ ਹੋਇਆ ਥੋੜ੍ਹਾ ਜਿਹਾ। ਉਹੀ ਥਾਣੇ ਮੌਕੇ ਤੇ ਆਏ ਵੈਰੀਫਾਈ ਕਰਦੇ ਪਏ ਆ। ਬਾਕੀ ਜਿੰਨੀ ਕੋਸ਼ਿਸ਼ ਹੁੰਦੀ ਸੀ ਜਲਦੀ ਇਹਨਾਂ ਨੂੰ ਟ੍ਰੇਸ ਕਰਕੇ ਬਣਦੀ ਕਾਰਵਾਈ ਕਰਾਂਗੇ।
ਭਾਜੀ, ਕਿੰਨੇ ਘਰਾਂ 'ਚ ਚੋਰੀ ਹੋਈ ਜੀ ਇਹ?
ਇਹ ਦੋ ਘਰ ਨੇ ਇਹਨਾਂ ਆਹਮਣੇ ਸਾਹਮਣੇ ਦੋ ਕੁਆਟਰ ਨੇ, ਆਹਮਣੇ ਸਾਹਮਣੇ ਦੇ ਮੁਲਾਜ਼ਮ ਨੇ। ਇਹ ਡਿਊਟੀ ਗਏ, ਡਿਊਟੀ ਤੋਂ ਵਾਪਸ ਆਏ ਜਦੋਂ ਆ ਕੇ ਚੈੱਕ ਕੀਤਾ ਨੇ, ਉਹ ਫਿਰ ਇਹਨਾਂ ਦੇ ਤਾਲੇ ਟੁੱਟੇ ਕਮਰਿਆਂ ਦੇ, ਇੱਕ ਇਹਨਾਂ ਦੇ ਮੇਨ ਦਰਵਾਜ਼ਿਆਂ ਦੇ। ਚੈੱਕ ਕੀਤਾ, ਇੱਕ ਦੇ ਘਰ 10-20 ਹਜ਼ਾਰ ਕੈਸ਼ ਆ, ਦੂਜੇ ਦੀ ਪੜਤਾਲ ਕਰਦੇ ਵੀ ਕਿੰਨਾ ਉਹਨਾਂ ਕੋਈ ਜਵੈਲਰੀ ਹੈਗੀ ਉਹਨਾਂ ਦੀ, ਉਹ ਵੇਖਦੇ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ, ਉਹ ਚੈੱਕ ਕਰਦੇ ਫਿਰ ਜੋ ਬਣਦੀ ਕਾਰਵਾਈ ਕਰਾਂਗੇ।
ਪਤਾ ਲੱਗਿਆ ਕਿੰਨੇ ਕਿੱਥੇ ਤੱਕ ਦੀ ਚੋਰੀ ਹੋਈ ਜੀ ਅਜੇ?
ਨਹੀਂ, ਇਹ ਪੜਤਾਲ ਕਰ ਰਹੇ ਆ ਜੀ।